ਅਤੇ ਸੁਮੇਤ ਸਿੰਘ ਜੀ ਅਨਸਵੰਸ ਮਾਤਾ ਦੇ ਸੰਜੀ ਦਸ਼ਮੇਸ਼ ਪਿਤਾ ਜੀ ਦੁਆਰਾ ਦਿੱਤੇ ਨਿਸ਼ਾਨੀ ਸੰਤਾਂ ਦੇ ਦਰਸ਼ਨਾ ਦੇ ਇਲਾਕੇ ਪਹੁੰਚ ਰਹੇ ਹਨ ਯੂਰਪ ਅਤੇ ਇਟਲੀ ਦੇ ਵੱਖ-ਵੱਖ ਗੁਰਦੁਆਰਾ ਸਹਿਬਾਨਾਂ ਵਿਖੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ 1706 ਈਸਵੀ ਵਿੱਚ ਜਦੋਂ ਗੁਰੂ ਕੀ ਕਾਸ਼ੀ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗਏ ਤਾਂ ਜਾਣੀ ਜਾਣ ਸਤਿਗੁਰੂ ਇੱਕ ਵਿਰਾਗਣਮਈ ਦੇਸਾ ਜੋ ਗੁਰੂ ਸਾਹਿਬ ਜੀ ਨੂੰ ਉਸ ਦੇ ਕਾਰਨ ਆਕੇ ਜ਼ਿਦਾਰ ਦੇਣ ਦੀ ਰੋਜ਼ ਅਰਦਾਸ ਕਰਦੀ ਸੀ ਉਸ ਮਾਈ ਦੀ ਇੱਛਾ ਪੂਰੀ ਕਰਨ ਅਤੇ ਉਸ ਨੂੰ ਦਰਸ਼ਨ ਦੇਣ ਲਈ ਦਸ਼ਮੇਸ਼ ਪਿਤਾ ਜੀ ਉਸ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਵਿਖੇ ਆਪਣੇ ਮਹਿਲਾ ਸਮੇਤ ਪਹੁੰਚੇ ਅਤੇ 9 ਦਿਨ ਮਾਈਦੇਸਾਂ ਜੀ ਕੋਲ ਠਹਿਰੇ ਮਾਈਦੇਸਾਂ ਨੇ ਗੁਰੂ ਪਰਿਵਾਰ ਦੀ ਤਨੋਂ ਮਨੋਂ ਬਹੁਤ ਸੇਵਾ ਕੀਤੀ ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਵਰਦਾਨ ਦਿੱਤਾ ਕਿ ਮੇਰਾ ਕਰ ਹੈ ਇੱਥੇ ਮੇਰੀ ਕਿਰਪਾ ਸਦਾ ਬਣੀ ਰਹੇਗੀ ਗੁਰੂ ਸਾਹਿਬ ਜੀ ਨੇ ਦਸਤਾਰ ਅਤੇ ਕੁਝ ਹੋਰ ਨਿਸ਼ਾਨੀਆਂ ਮਾਤਾ ਸੁੰਦਰ ਕੌਰ ਜੀ ਨੇ ਖੜਾਵਾ ਅਤੇ ਮਾਤਾ ਸਾਹਿਬ ਕੌਰ ਜੀ ਨੇ ਪੈਰ ਦੀ ਜੁੱਤੀ ਜੋੜਾ ਸਾਹਿਬ ਨਿਸ਼ਾਨੀ ਵਜੋਂ ਦਿੱਤੀ। ਗੁਰੂ ਸਾਹਿਬ ਨੇ فرمایا ਤਸਤਾਰ ਦੀ ਸੇਵਾ ਸਾਡੀ ਹੀ ਸੇਵਾ ਹੋਵੇਗੀ। ਉਸ ਸਥਾਨ ਤੇ ਅੱਜ ਗੁਰਦੁਆਰਾ ਬੁਰਜ ਸਾਹਿਬ ਮਈਦੇਸਾ ਪਾਸ਼ਾਏ ਦਸਵੇਂ ਉਸੇ ਹੀ ਪ੍ਰਾਤਨ ਸਰੂਪ ਵਿੱਚ ਸ਼ੁਭਿਤ ਹੈ। ਮਈਦੇਸਾਂ ਜੀ ਦਾ ਪਰਿਵਾਰ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਹੀ ਗੁਰੂ ਸਾਹਿਬ ਨਾਲ ਪੀਤ ਰੱਖਣ ਵਾਲਾ ਪਰਿਵਾਰ ਹੈ। ਮਈਦੇਸਾਂ ਤੋਂ ਬਾਅਦ ਪੀੜੀਦਾਰ ਪੀੜੀ ਉਹਨਾਂ ਦਾ ਪਰਿਵਾਰ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੀਆਂ ਨਿਸ਼ਾਨੀਆਂ ਦੀ ਪੂਰੀ ਸ਼ਰਤ ਨਾਲ ਸੇਵਾ ਕਰਦਾ ਅਤੇ ਸੰਤਾਂ ਨੂੰ ਦਰਸ਼ਨ ਕਰਵਾਉਂਦਾ ਆ ਰਿਹਾ ਹੈ ਆ ਜੋ ਕਿ ਸਮੇਂ ਵਿੱਚ ਇਹ ਸੇਵਾ ਸਿੱਖ ਵਿਰਾਸਤ ਸੰਭਾਲਕਾਰ ਸੇਵਾ ਜਥਾ ਗੁਰਦੁਆਰਾ ਬੁਰਜ ਸਾਹਿਬ ਮਾਇਦੇਸਾ ਪਾਸੇ ਦਸਵੀਂ ਦੇ ਰੂਪ ਵਿੱਚ ਮਾਇਦੇਸਾ ਜੀ ਦੇ ਪਰਿਵਾਰ ਵੱਲੋਂ ਮੁੱਖ ਸੇਵਾਦਾਰ ਭਾਈ ਜਸਵੀਰ ਸਿੰਘ ਜੀ ਕਰ ਰਹੇ ਹਨ ਗੁਰੂ ਨਾਨਕ ਨਾਮ ਦੇਵ ਸੰਗਤ ਸੰਸਥਾ ਇਟਲੀ ਦੇ ਸੇਵਾਦਾਰਾਂ ਨੂੰ ਪ੍ਰੈਸ ਨਾਲ ਜਾਣਕਾਰੀ ਸਾਂਝ ਕਰਦੇ ਦੱਸਿਆ ਗਿਆ ਕਿ ਉਹਨਾਂ ਦੀ ਸੰਸਥਾ ਦੇ ਉਪਰਾਲੇ ਸਦਕਾ ਪਈ ਜਸਵੀਰ ਸਿੰਘ ਦੀ ਯੂਰਪ ਅਤੇ ਇਟਲੀ ਦੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਉਣ ਲਈ 20 12 2024 ਨੂੰ ਗੁਰਦਵਾਰਾ ਸ੍ਰੀ ਗੁਰੂ ਨਾਨਕ ਸਭਾ ਮੁੰਚਨ ਜਰਮਨੀ ਵਿਖੇ ਸ਼ਾਮ 5:00 ਤੋਂ 7:00 ਵਜੇ ਤੱਕ ਅਤੇ 21 12 2024 ਨੂੰ ਸਵੇਰੇ 10:00 ਤੋਂ 12:00 ਵਜੇ ਤੱਕ 21/12/2024 ਨੂੰ 22 ਸੈਕਟਰ ਗੁਰਦੁਆਰਾ ਸਾਹਿਬ ਆਣਾ ਅਸਤਰੀਆ ਵਿਖੇ ਸ਼ਾਮ ਦੇ 6 ਤੋਂ 8 ਵਜੇ ਤੱਕ ਅਤੇ 22/12/2024 ਨੂੰ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਪੱਸੀਆਨੋਂ ਦੀ ਪੁਰ ਦੇ ਨੌਨੇ ਇਤਲੀ ਵਿਖੇ ਸਵੇਰੇ 10:00 ਤੋਂ 12:30 ਵਜੇ ਤੱਕ 23/12/2024 ਨੂੰ ਗੁਰਦੁਆਰਾ ਸਿੰਘ ਸਭਾ ਨੋਵਿਲਾਰ ਰੈਜੋਮਿਲਿਆ ਇਤਲੀ ਵਿਖੇ ਸਵੇਰੇ 10:00 ਤੋਂ 12:30 ਵਜੇ ਤੱਕ 23/12/2024 ਨੂੰ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੈਨੋਂ ਬਰੇਸ਼ੀਆ ਵਿਖੇ ਸ਼ਾਮ 5 ਤੋਂ 7 ਵਜੇ ਤੱਕ 24/12/2024 ਨੂੰ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਲੋਨੀਗੋ ਵਿਖੇ ਅਸਵੇਰੇ 11:00 ਤੋਂ 1:00 ਵਜੇ ਤੱਕ 24/12/2024 ਨੂੰ ਗੁਰਦੁਆਰੇ ਸ੍ਰੀ ਈਸ਼ਰ ਦਰਬਾਰ ਮਰੇਸ਼ੀਆ ਵਿਖੇ ਸ਼ਾਮ 5:00 ਤੋਂ 7:00 ਵਜੇ ਤੱਕ 25/12/2024 ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਗਜ਼ਲ ਮੋਰਹਾਨੋ ਰੇਮੋਨਾ ਵਿਖੇ ਅਸਵੇਰੇ 9:30 ਤੋਂ 11:00 ਵਜੇ ਤੱਕ 25/12/2024 ਨੂੰ ਗੁਰਦੁਆਰਾ ਸਿੰਘ ਸਭਾ ਫਲੋਰ ਬਰੇਸ਼ੀਆ ਵਿਖੇ ਦੁਪਹਿਰ 12:30 ਤੋਂ 2:00 ਵਜੇ ਤੱਕ 25/12/2024 ਨੂੰ ਗੁਰਦੁਆਰਾ ਕਲਗੀਧਰ ਸਾਹਿਬ ਤੌਰੇ ਦੀ ਪਛਨਾਰ ਦੀ ਕਿਰਮੋਨਾ ਵਿਖੇ ਪਾਈ ਤੋਂ 7 ਵਜੇ ਤੱਕ 26/12/2024 ਨੂੰ ਗੁਰਦੁਆਰਾ ਬਾਬਾ ਬੁੰਡਾ ਸਾਹਿਬ ਜੀ ਕਸਤੇ ਨਾਲੋਂ ਬਰੇਸ਼ੀਆ ਵਿਖੇ ਸਵੇਰੇ 11 ਤੋਂ 12 ਵਜੇ ਤੱਕ ਅਤੇ 26/12/2024 ਨੂੰ ਗੁਰਦੁਆਰਾ ਸਿੰਘ ਸਭਾ ਕੋਰਤੇ ਨੋਆ ਬਰਗਾਂ ਵਿਖੇ ਸ਼ਾਮ ਪਾਈ ਤੋਂ 7 ਵਜੇ ਤੱਕ ਅਤੇ 27/12/2024 ਨੂੰ ਗੁਰਦੁਆਰਾ ਸੁਖਮਨੀ ਸਾਹਿਬ ਸੋਜ਼ਾਰਾ ਮੰਦੂਆ ਵਿਖੇ ਸਵੇਰੇ 10:30 ਤੋਂ 12:30 ਵਜੇ ਤੱਕ ਪਹੁੰਚ ਰਹੇ ਹਨ ਸੰਸਥਾ ਵੱਲੋਂ ਸਾਰੇ ਹੀ ਇਟਲੀ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਸ ਮੌਕੇ ਵੱਧ ਚੜ ਕੇ ਉੱਪਰ ਦਿੱਤੇ ਸਮੇਂ ਅਨੁਸਾਰ ਵਕ ਵਕ ਗੁਰਦੁਆਰਾ ਸਹਿਬਾਨਾ ਵਿਖੇ ਹਾਜ਼ਰੀਆਂ ਭਰ ਕੇ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੀਏ ਜੀ ਕਿਸੇ ਵੀ ਤਰ੍ਹਾਂ ਦੀ ਵਧੇਰੇ ਜਾਣਕਾਰੀ ਲਈ ਫੋਨ ਨੰਬਰ 0039320285470 ਤੇ ਸੰਪਰਕ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਭਾਈ ਜਸਵੀਰ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਵਰਜ ਸਹਿਬ ਮਾਝ ਦੇਸਾਂ ਆਦਿ ਸ਼ਾਹੀ ਦਸਰੀ ਪਿੰਡ ਚੱਕ ਫਤੇ ਸਿੰਘ ਵਾਲਾ ਨੇੜੇ ਪੁੱਜੋ ਮੰਡੀ ਜ਼ਿਲ੍ਹਾ ਬਠਿੰਡਾ ਦੇਸ਼ ਪੰਜਾਬ ਪਿਆਰਿਓ ਇਹ ਸਥਾਨ ਗੁਰੂ ਗੋਬਿੰਦ ਸਿੰਘ ਮਾਤਾ ਸੈਣ ਕੌਰ ਸੁੰਦਰ ਕੌਰ ਦੀ ਚਲਦशो ਪ੍ਰਾਤਿਕ ਐਸਾ ਸਥਾਨ ਹੈ ਜੋ ਅੱਜ ਵੀ ਸਹੀ ਸਲਾਮਤ ਹੈ ਉਸੇ ਰੂਪ ਵਿੱਚ ਸਾਂਭਿਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਲੈ ਕੇ ਗਵਾਨੀਆਂ ਕਹਾਣੀਆਂ ਨੂੰ ਤੁਸਕ੍ਰਿਤ ਕਰਨ ਦੇ ਮਹਾਵਾਕਾਂ ਅਨੁਸਾਰ ਅਸੀਂ ਆ ਰਹੇ ਹਾਂ ਯੂਰਪ ਦੀ ਧਰਤੀ ਤੇ ਨਾਨਕ ਨਾਮਦੇਵਾ ਸੰਗਤਾਂ ਦੇ ਸਹਿਯੋਗ ਸਦਕਾ ਇਸ ਪੂਰੀ ਜਥੇਬੰਦੀ ਵੱਲੋਂ ਵੀ ਕਟਾਣ ਕੋਟ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਪੂਰਵ ਦੀਆਂ ਬੁਰਜ ਸਾਹਿਬ ਵੱਲੋਂ ਨਾਨਕ ਨਾਮਦੇਵਾ ਸੰਗਤਾਂ ਵੱਲੋਂ ਕਟਾਣ ਕੋਟ ਵਧਾਈਆਂ ਨੇ ਆਪ ਸਭ ਨੂੰ ਆਪ ਤਿਆਰ ਰਹੋ ਜੋ ਲੜੀ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਦਸਵੇਂ ਪਾਸ਼ਾ ਮਾਈ ਦੇਸਾਂ ਨੇ ਕਿ ਘਰ-ਘਰ ਇਹ ਸਾਂਝ ਪਾਉਣੀ ਹੈ ਘਰ-ਘਰ ਦੇ ਵਿੱਚ ਸਹਿਜ ਪਾਠ ਲੈ ਕੇ ਜਾਣਾ ਇਹਦੀ ਵਿਆਖਿਆ ਲੈ ਕੇ ਜਾਣੀ ਹੈ ਜੋ ਵਿਆਖਿਆ ਦਸਵੇਂ ਪਾਸ਼ਾ ਨੇ ਬਖਸ਼ਿਸ਼ ਕੀਤੀ ਹੈ ਇਸੇ ਲੜੀ ਤਹਿਤ ਅਸੀਂ ਜੋਰ ਪਾ ਰਹੇ ਹਾਂ ਨਾਲ ਹੀ ਸਤਿਗੁਰਾਂ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਦਤਾਰੇ ਕਰਵਾਏ ਜਾਣਗੇ ਜੋ ਸਤਿਗੁਰਾਂ ਨੇ 1706 ਦੇ ਵਿੱਚ ਇੱਥੇ ਬਖਸ਼ਿਸ਼ ਕੀਤੀਆਂ ਜੋ ਸਾਨੂੰ ਸਿਧਾਂਤ ਵੀ ਦਿੱਤਾ ਹੈ ਧਰਮ ਦੀ ਕਿਰਤ ਕਰਨੀ ਨਾਮ ਜਪਣਾ ਵੰਡ ਕੇ ਛਕਣਾ ਉਹਦੇ ਤੇ ਪਹਿਰਾ ਦਿੰਦੇ ਆ ਅਸੀਂ ਇਹ ਵੀ ਨਾਲ ਜਾਣਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿ ਹਸਨਦਿਆਂ ਖਲੰਦਿਆਂ ਪਹਿਨਨਦਿਆਂ ਕਵੰਦਿਆਂ ਵਿੱਚ ਇਹ ਹੋਵੇ ਮੁਕਤ ਗੁਰੂ ਨਾਨਕ ਸਾਹਿਬ ਸਾਨੂੰ ਪੂਰਨਤਾ ਬਖਸ਼ ਕੇ ਗਏ ਆ ਮੁਕਤੀ ਬਖਸ਼ ਕੇ ਗਏ ਆ ਅਸੀਂ ਜਾਣਨਾ ਕਿ ਅਸੀਂ ਮੁਕਤ ਕਿਸ ਤਰ੍ਹਾਂ ਹਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਤੇ ਅਸੀਂ ਤੁਹਾਡੇ ਸਭ ਨਾਲ ਸਾਂਝ ਪਾਵਾਂਗੇ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ